ਤੇਰੇ ਵਰਗਾ ਬਹੁਤ ਦੇਖ ਲਏ ਇੱਥੇ ਭਾਈ। ਮਾਰ ਮਤ ਸੀੜ ਕੱਢ ਦੂੰਗਾ ਮੈਂ ਭਾਈ।
ਤੁਸੀਂ ਦੇਖ ਸਕਦੇ ਹੋ ਕਿ
ਤੇਰੇ ਵਰਗਾ ਬਹੁਤ ਦੇਖ ਲਏ ਇੱਥੇ ਭਾਈ। ਮਾਰ ਮਤ ਸੀੜ ਕੱਢ ਦੂੰਗਾ ਮੈਂ ਭਾਈ।
ਤੁਸੀਂ ਦੇਖ ਸਕਦੇ ਹੋ ਕਿ
ਤੇਰੇ ਵਰਗਾ ਬਹੁਤ ਦੇਖ ਲਏ ਇੱਥੇ ਭਾਈ। ਮਾਰ ਮਤ ਸੀੜ ਕੱਢ ਦੂੰਗਾ ਮੈਂ ਭਾਈ।
ਤੁਸੀਂ ਦੇਖ ਸਕਦੇ ਹੋ ਕਿ
ਠੀਕ ਆ।
ਬਦਮਾਸ਼ੀ?
ਮੈਂ ਜੇ ਤੁਸੀਂ ਬਦਮਾਸ਼ੀ ਕਰਦੇ ਪਏ ਹੋ।
ਏਦਾਂ ਧੱਕਾ ਵੀ ਨਹੀਂ ਚੱਲਣਾ ਵੀ ਇੱਕ ਲੇਡੀ ਨੂੰ
ਤੂੰ ਮੈਂ ਮੇਰੀ ਸੁਣ ਜਿਹੜੀ ਗੱਲ ਸੁਣ ਲੈ ਮੇਰੀ ਸਾਨੀ।
ਮੇਰੀ ਗੱਲ
ਮੈਂ ਤੈਨੂੰ ਹੁਣ ਮੈਂ ਤੁਹਾਨੂੰ ਲਾਸਟ ਵਾਰ ਕਹਿ ਰਿਹਾ ਤੈਨੂੰ ਮੈਂ।
ਨਹੀਂ, ਔਖੇ ਨਾ ਹੋ।
ਮੈਂ ਤੈਨੂੰ ਹੁਣ ਕਹਿ ਰਿਹਾ ਤੈਨੂੰ ਮੈਂ।
ਮੈਂ ਵੀ ਕਹਿ ਰਿਹਾ, ਮੈਂ ਵੀ ਕਹਿ ਰਿਹਾ, ਪਿਆਰ ਨਾਲ ਗੱਲ ਕਰੋ।
ਬੰਦਿਆਂ ਵਾਂਗੂ ਗੱਲ ਕਰ ਰਿਹਾ। ਮੈਂ ਤੇਰੀ ਕੰਪਲੇਂਟ ਲੈ ਲਈ ਹੈ।
ਮੈਂ ਵੀ ਬੰਦਿਆਂ ਵਾਂਗੂ ਬਸ ਠੀਕ ਆ, ਮੇਰੀ ਕੰਪਲੇਂਟ।
ਤੈਨੂੰ ਮੈਂ ਲਾਸਟ ਕਹਤਾ ਹੁਣ।
ਗਰੀਬ ਬੰਦਿਆਂ ਦੀ ਗਰੀਬ ਬੰਦਿਆਂ ਦੀ
ਤੇਰੀ ਮੈਂ ਕੰਪਲੇਂਟ ਲੈ ਲਈ ਹੈ। ਮੈਂ ਹੁਣ ਤੈਨੂੰ ਕਹਿੰਦਾ ਕਹਿੰਦਾ ਮੈਂ ਹੁਣ ਬਹੁਤੀ ਹਵਾ ਕਰਨੀ ਛੱਡ ਦੇ ਹੁਣ।
ਗਰੀਬ ਬੰਦਿਆਂ ਦੀ ਮੈਂ ਕੋਈ ਹਵਾ ਨਹੀਂ ਕਰਦਾ।
ਠੀਕ ਹੈ, ਕੰਪਲੇਂਟ ਲੈ ਲਈ ਹੈ।
ਬਸ ਠੀਕ ਆ ਫਿਰ।
That's all.
ਬਸ ਠੀਕ ਆ।
ਜਾਓ, ਮੈਂ ਬੁਲਾਉਂਦਾ।
ਨਹੀਂ, ਮੈਂ ਫਿਰ ਅਸੀਂ ਚੱਲੇ ਆ, ਕੰਪਲੇਂਟ ਦੇਣ ਨੂੰ ਹੀ ਖੜੇ ਸੀ।
ਫਿਰ ਤੇ ਕੰਪਲੇਂਟ ਦੇ ਦਈਏ ਨਾ।
ਫਿਰ ਚੱਲੇ ਆ।
ਜਾਓ ਜਾਓ, ਮੈਂ ਬੁਲਾ ਲਾਂ ਜਦੋਂ ਆ ਗਏ।
ਫਿਰ ਚੱਲੇ ਆ।
ਇੰਚਾਰਜ ਸਾਹਿਬ।
ਮੈਂ ਮੈਂ ਤੈਨੂੰ ਸੈਂਟਰ ਇਹੀ ਗੱਲ ਕਰਦਾ।
ਮੈਂ ਜਾ ਰਿਹਾ, ਤੁਸੀਂ ਉਹ ਮੈਂ ਕੋਈ ਲਿਮਟ ਕ੍ਰਾਸ ਨਹੀਂ ਕੀਤੀ।
ਹਰ ਚੀਜ਼ ਦੀ ਲਿਮਟ ਹੁੰਦੀ ਹੈ, ਲਿਮਟ ਤੋਂ। ਠੀਕ ਹੈ।
ਲੇਡੀ ਨੂੰ ਚਾਰ ਵਾਰੀ ਬਾਹਰ
ਮੈਂ ਜਿਹੜੀ ਤੈਨੂੰ ਗੱਲ ਤੁਹਾਨੂੰ ਮੈਂ ਹੁਣ ਸਾਫ਼ ਗੱਲ ਦੱਸਤੀ ਹੈ।
ਠੀਕ ਹੈ।
ਤੈਨੂੰ ਸਾਫ਼ ਗੱਲ ਦੱਸਤੀ ਹੈ ਮੈਂ।
ਯਾਰ, ਉੱਚੀ ਬੋਲ ਕੇ ਕੁਛ ਹੋ ਜੂ?
ਮੈਂ ਤੇ ਤੈਨੂੰ ਮੈਂ ਗੱਲ ਦੱਸਦਾ ਪਿਆ, ਮੈਂ ਉੱਚੀ ਨਹੀਂ ਬੋਲਦਾ।
ਮੈਂ ਚੋਰ ਹਾਂ?
ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਹੈ।
ਚੋਰ ਹਾਂ। ਮੈਂ ਚੋਰ ਹਾਂ?
That's all.
ਨਹੀਂ, ਮੈਂ ਚੋਰ ਹਾਂ?
ਮੈਂ ਤੈਨੂੰ ਮੈਂ ਤੈਨੂੰ ਮੈਂ ਮੋਹਤਬਰ ਮੈਂ ਹੀ ਦੇਣਾ, ਮੈਂ ਚੌਕੀਦਾਰ ਇੱਥੇ।
ਮੈਂ ਇੱਕ ਮਹੱਲੇ ਦਾ ਮੋਹਤਬਰ ਤੇ ਮੈਂ ਕੀ ਆ?
ਹੈਂ?
ਮੈਂ ਚੌਂਕੀਦਾਰ ਹਾਂ?
ਮੈਂ ਤੈਨੂੰ ਹੁਣ ਲਾਸ਼ ਕਹਿੰਦਾ ਤਾਂ ਨਹੀਂ ਮਾਰਨਾ।
ਮੈਂ ਜਾ ਰਿਹਾ ਫਿਰ, ਤੈਨੂੰ ਮੈਂ ਕੁਛ ਕਹਿ ਰਿਹਾ?
ਤੈਨੂੰ ਮੈਂ ਹੁਣ ਦੇਖਿਆ ਤੂੰ ਹਵਾ ਹੋਰ ਹੀ ਕਰੀ ਜਾਣਾ ਹੈ।
ਓਏ ਇੰਚਾਰਜ ਸਾਹਿਬ।
ਤੇਰਾ ਦਿਮਾਗ ਖਰਾਬ ਕਿਤੇ ਤੇਰਾ। ਇੱਕ ਮਿੰਟ, ਤੇਰੇ ਵਰਗਾ ਮੈਂ ਬਹੁਤ ਦੇਖ ਲਏ ਇੱਥੇ ਭਾਈ। ਮਾਰ ਮਤ ਸੀੜ ਕੱਢ ਦੂੰਗਾ ਮੈਂ ਭਾਈ।
ਤੁਸੀਂ ਦੇਖ ਸਕਦੇ ਹੋ ਕਿ ਚੌਂਕੀ ਇੰਚਾਰਜ ਦੇ ਵੱਲੋਂ ਬਦਤਮੀਜ਼ੀ ਦੇ ਨਾਲ ਮੁਹੱਲੇ ਦੇ ਮੋਹਤਬਰ ਬੰਦੇ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ।
ਇਸੇ ਗੱਲ ਤੇ ਰਿਹਾ ਭਾਈ, ਇਸੇ ਗੱਲ ਤੇ।
ਤੁਸੀਂ ਦੇਖ ਸਕਦੇ ਹੋ ਕਿ ਇੰਚਾਰਜ ਸਾਹਿਬ ਦੇ ਵੱਲੋਂ ਜਿਹੜੀ ਆ ਇੱਕ ਤਰ੍ਹਾਂ ਦੀ ਬਦਤਮੀਜ਼ੀ ਕੀਤੀ ਕੀਤੀ ਜਾ ਰਹੀ ਆ।
ਕੰਪਲੇਂਟ ਲੈ ਲਈ ਹੈ ਨਾ।
ਸੋ ਇੰਚਾਰਜ ਸਾਹਿਬ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਬਦਤਮੀਜ਼ੀ ਕੀਤੀ ਜਾ ਰਹੀ ਆ, ਨਾਸਾ ਭੰਨਣ ਦੀ ਗੱਲ ਕੀਤੀ ਜਾ ਰਹੀ ਆ। ਸੋ ਪ੍ਰਾਈਮ ਏਟੀ ਵਨ ਨਿਊਜ਼ ਤੇ ਤੁਹਾਨੂੰ ਇਹ ਖਬਰ ਦਿਖਾ ਰਹੇ ਹਾਂ ਅਸੀਂ।
ਠੀਕ ਹੈ।
ਸੋ ਮਹੱਲੇ ਵਾਲਿਆਂ ਦੇ ਵੱਲੋਂ ਧਰਨਾ ਜਿਹੜਾ ਕੀਤਾ ਜਾ ਰਿਹਾ।
ਠੀਕ ਆ, ਠੀਕ ਆ।
ਇਹ ਨਹੀਂ ਚੱਲੂਗਾ ਜੀ, ਇਹ ਗਲਤ ਗੱਲ ਹੈ ਇਹ।
ਤੁਸੀਂ ਦੇਖ ਸਕਦੇ ਹੋ ਕਿ ਤੇ ਸ਼ਿਮਲਾਪੁਰੀ ਚੌਂਕੀ ਦੇ ਇੰਚਾਰਜ ਵੱਲੋਂ ਜਿਹੜੇ ਮਹੱਲੇ ਦੇ ਮੋਹਤਬਰ ਅ, ਅਮਨ ਸੈਣੀ ਬੀਜੇਪੀ ਤੋਂ, ਉਹਨਾਂ ਨੂੰ ਜਿਹੜਾ ਵਾ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਬਿਲਕੁਲ ਚੌਂਕੀ ਦੇ ਵਿੱਚ ਸ਼ਰੇਆਮ ਬਦਮਾਸ਼ੀ, ਤੁਸੀਂ ਤਸਵੀਰਾਂ ਦੇਖ ਸਕਦੇ ਹੋ।
ਖਰਾਬ ਆ
ਬਹੁਤ ਜ਼ਿਆਦਾ ਹੈ ਸਰ।
ਕਿਹੜੀ ਬਦਮਾਸ਼ੀ?
ਮੈਂ ਜੇ ਤੁਸੀਂ ਬਦਮਾਸ਼ੀ ਕਰਦੇ ਪਏ ਹੋ।
ਏਦਾਂ ਧੱਕਾ ਵੀ ਨਹੀਂ ਚੱਲਣਾ ਵੀ ਇੱਕ ਲੇਡੀ ਨੂੰ
ਤੂੰ ਮੈਂ ਮੇਰੀ ਸੁਣ ਜਿਹੜੀ ਗੱਲ ਸੁਣ ਲੈ ਮੇਰੀ ਸਾਨੀ।
ਮੇਰੀ ਗੱਲ
ਮੈਂ ਤੈਨੂੰ ਹੁਣ ਮੈਂ ਤੁਹਾਨੂੰ ਲਾਸਟ ਵਾਰ ਕਹਿ ਰਿਹਾ ਤੈਨੂੰ ਮੈਂ।
ਨਹੀਂ, ਔਖੇ ਨਾ ਹੋ।
ਮੈਂ ਤੈਨੂੰ ਹੁਣ ਕਹਿ ਰਿਹਾ ਤੈਨੂੰ ਮੈਂ।
ਮੈਂ ਵੀ ਕਹਿ ਰਿਹਾ, ਮੈਂ ਵੀ ਕਹਿ ਰਿਹਾ, ਪਿਆਰ ਨਾਲ ਗੱਲ ਕਰੋ।
ਬੰਦਿਆਂ ਵਾਂਗੂ ਗੱਲ ਕਰ ਰਿਹਾ। ਮੈਂ ਤੇਰੀ ਕੰਪਲੇਂਟ ਲੈ ਲਈ ਹੈ।
ਮੈਂ ਵੀ ਬੰਦਿਆਂ ਵਾਂਗੂ ਬਸ ਠੀਕ ਆ, ਮੇਰੀ ਕੰਪਲੇਂਟ।
ਤੈਨੂੰ ਮੈਂ ਲਾਸਟ ਕਹਤਾ ਹੁਣ।
ਗਰੀਬ ਬੰਦਿਆਂ ਦੀ ਗਰੀਬ ਬੰਦਿਆਂ ਦੀ
ਤੇਰੀ ਮੈਂ ਕੰਪਲੇਂਟ ਲੈ ਲਈ ਹੈ। ਮੈਂ ਹੁਣ ਤੈਨੂੰ ਕਹਿੰਦਾ ਕਹਿੰਦਾ ਮੈਂ ਹੁਣ ਬਹੁਤੀ ਹਵਾ ਕਰਨੀ ਛੱਡ ਦੇ ਹੁਣ।
ਗਰੀਬ ਬੰਦਿਆਂ ਦੀ ਮੈਂ ਕੋਈ ਹਵਾ ਨਹੀਂ ਕਰਦਾ।
ਠੀਕ ਹੈ, ਕੰਪਲੇਂਟ ਲੈ ਲਈ ਹੈ।
ਬਸ ਠੀਕ ਆ ਫਿਰ।
That's all.
ਬਸ ਠੀਕ ਆ।
ਜਾਓ, ਮੈਂ ਬੁਲਾਉਂਦਾ।
ਨਹੀਂ, ਮੈਂ ਫਿਰ ਅਸੀਂ ਚੱਲੇ ਆ, ਕੰਪਲੇਂਟ ਦੇਣ ਨੂੰ ਹੀ ਖੜੇ ਸੀ।
ਫਿਰ ਤੇ ਕੰਪਲੇਂਟ ਦੇ ਦਈਏ ਨਾ।
ਫਿਰ ਚੱਲੇ ਆ।
ਜਾਓ ਜਾਓ, ਮੈਂ ਬੁਲਾ ਲਾਂ ਜਦੋਂ ਆ ਗਏ।
ਫਿਰ ਚੱਲੇ ਆ।
ਇੰਚਾਰਜ ਸਾਹਿਬ।
ਮੈਂ ਮੈਂ ਤੈਨੂੰ ਸੈਂਟਰ ਇਹੀ ਗੱਲ ਕਰਦਾ।
ਮੈਂ ਜਾ ਰਿਹਾ, ਤੁਸੀਂ ਉਹ ਮੈਂ ਕੋਈ ਲਿਮਟ ਕ੍ਰਾਸ ਨਹੀਂ ਕੀਤੀ।
ਹਰ ਚੀਜ਼ ਦੀ ਲਿਮਟ ਹੁੰਦੀ ਹੈ, ਲਿਮਟ ਤੋਂ। ਠੀਕ ਹੈ।
ਲੇਡੀ ਨੂੰ ਚਾਰ ਵਾਰੀ ਬਾਹਰ
ਮੈਂ ਜਿਹੜੀ ਤੈਨੂੰ ਗੱਲ ਤੁਹਾਨੂੰ ਮੈਂ ਹੁਣ ਸਾਫ਼ ਗੱਲ ਦੱਸਤੀ ਹੈ।
ਠੀਕ ਹੈ।
ਤੈਨੂੰ ਸਾਫ਼ ਗੱਲ ਦੱਸਤੀ ਹੈ ਮੈਂ।
ਯਾਰ, ਉੱਚੀ ਬੋਲ ਕੇ ਕੁਛ ਹੋ ਜੂ?
ਮੈਂ ਤੇਰੇ ਤੈਨੂੰ ਮੈਂ ਗੱਲ ਦੱਸਦਾ ਪਿਆ, ਮੈਂ ਉੱਚੀ ਨਹੀਂ ਬੋਲਦਾ।
ਨਹੀਂ, ਉੱਚੀ ਬੋਲ ਕੇ ਕੁਛ ਹੋ ਜੂ? ਮੈਂ ਚੋਰ ਆ? ਮੈਂ ਚੋਰ ਆ?
ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਹੈ।
ਮੈਂ ਚੋਰ ਆ?
ਲੈ ਤੁਰ।
ਨਹੀਂ, ਮੈਂ ਚੋਰ ਆ? ਮੈਂ ਇੱਕ ਮਹੱਲੇ ਦਾ ਮੋਹਤਬਰ ਬੰਦਾ, ਤੂੰ ਯਾਰ ਕਿੱਦਾਂ ਬੋਲਦਾ?
ਮੈਂ ਤੈਨੂੰ ਤਾਂ- ਮੈਂ ਤੈਨੂੰ ਮੈਂ ਮੋਹਤਰ ਮੈਂ ਹੀ ਦੇਣਾ, ਮੈਂ ਚੌਕੀਦਾਰ ਇੱਥੇ ਹੈ।
ਤੇ ਮੈਂ ਕੀ ਆ? ਮੈਂ ਚੌਂਕੀਦਾਰ ਆ?
ਮੈਂ ਤੈਨੂੰ ਹੁਣ ਲਾਸ਼ ਕਹਿੰਦਾ ਤਾਂ ਨਹੀਂ ਮਾਰਨਾ ਹੈ।
ਉਹ ਮੈਂ ਜਾ ਰਿਹਾ ਫਿਰ ਤੇ ਤੈਨੂੰ ਮੈਂ ਕੁਛ ਕਹਿ ਰਿਹਾ?
ਤੈਨੂੰ ਮੈਂ ਹੁਣ ਦੇਖਿਆ, ਤੂੰ ਹਵਾ ਹੋਰੀ ਕਰੀ ਜਾਣਾ ਹੈ।
ਓਏ ਚਾਰ ਸਾਹਿਬ,
ਤੇਰਾ ਦਿਮਾਗ ਖਰਾਬ ਕਿੱਥੇ ਤੇਰਾ? ਇੱਕ ਮਿੰਟ, ਤੇਰੇ ਵਰਗਾ ਮੈਂ ਬਹੁਤ ਦੇਖ ਲਏ ਇੱਥੇ। ਭਾਈ ਮਾਰ ਮਾਰ ਸੀੜ ਕੱਢ ਦੂੰਗਾ ਮੈਂ। ਭਾਈ
ਤੁਸੀਂ ਦੇਖ ਸਕਦੇ ਹੋ ਕਿ ਚੌਂਕੀ ਇੰਚਾਰਜ ਦੇ ਵੱਲੋਂ ਬਦਤਮੀਜ਼ੀ ਦੇ ਨਾਲ ਮਹੱਲੇ ਦੇ ਮੋਹਤਬਾਰ ਬੰਦੇ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ।
ਇਸੇ ਗੱਲ ਤੇ ਰਿਹਾ ਭਾਈ, ਇਸੇ ਗੱਲ ਤੇ ਰਿਹਾ।
ਤੁਸੀਂ ਦੇਖ ਸਕਦੇ ਹੋ ਕਿ ਇੰਚਾਰਜ ਸਾਹਿਬ ਦੇ ਵੱਲੋਂ ਜਿਹੜੀ ਆ ਇੱਕ ਤਰ੍ਹਾਂ ਦੀ ਬਦਤਮੀਜ਼ੀ ਕੀਤੀ ਕੀਤੀ ਜਾ ਰਹੀ ਆ।
ਨਹੀਂ ਚੱਲੂਗੀ।
ਕੰਪਲੇਂਟ ਲੈ ਲਈ ਹੈ ਨਾ?
ਸੋ ਇੰਚਾਰਜ ਸਾਹਿਬ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਬਦਤਮੀਜ਼ੀ ਕੀਤੀ ਜਾ ਰਹੀ ਆ, ਨਾਸਾ ਭੰਨਣ ਦੀ ਗੱਲ ਕੀਤੀ ਜਾ ਰਹੀ ਆ। ਸੋ ਪ੍ਰਾਈਮ ਇਕਾਸੀ ਨਿਊਜ਼ ਤੇ ਤੁਹਾਨੂੰ ਇਹ ਖਬਰ ਦਿਖਾ ਰਹੇ ਹਾਂ ਅਸੀਂ।
ਠੀਕ ਹੈ।
ਸੋ ਮਹੱਲੇ ਵਾਲਿਆਂ ਦੇ ਵੱਲੋਂ ਧਰਨਾ ਜਿਹੜਾ ਕੀਤਾ ਜਾ ਰਿਹਾ।
ਆ ਠੀਕ ਆ, ਠੀਕ ਆ।
ਨਹੀਂ ਚੱਲੂਗੀ।